ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਈਪਾਈ, ਜ਼ਿਲ੍ਹਾ ਤਰਨਤਾਰਨ, ਪਹਿਲਾਂ ਤਹਿਸੀਲ ਵੀ ਤਰਨਤਾਰਨ। ਇਹਨਾਂ ਵੀਰ ਅੱਗੇ ਵੀਡੀਓ ਬਣਾਈ ਸੀ ਜੀ ਆਪਾਂ। ਅੱਜ ਇਹਨਾਂ ਕੋਲ ਇੱਕ ਹੀ ਗਾਂ ਹੈ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਦਾ ਪ੍ਰਾਈਸ ਕੀ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਅੱਜ ਬਾਈ ਜੀ ਕਿੱਧਰ ਗਏ ਜੀ?
ਡਿਊਟੀ ਤੇ ਅੱਜ।
ਅੱਛਾ, ਹੈ ਨਹੀਂ ਗਿਆ ਅੱਜ, ਹੈਂ?
ਹਾਂਜੀ, ਡਿਊਟੀ।
ਚਲੋ, ਇੱਕੋ ਗਾਂ ਹੈ ਜੀ ਅੱਜ ਫਿਰ?
ਹਾਂਜੀ, ਇੱਕੋ ਹੀ।
ਠੀਕ ਆ।
ਹਾਂਜੀ।
ਕੀ ਦਿੱਤਾ?
ਇਹਨੇ ਵੱਛੀ ਦਿੱਤੀ ਆ।
ਵੱਛੀ ਦਿੱਤੀ ਹੈ?
ਹਾਂਜੀ।
ਚਲੋ, ਫਾਇਦਾ ਹੀ ਹੋ ਗਿਆ। ਜੇਰ ਜੂਰ ਪੈ ਗਈ ਹੈ ਜੀ?
ਹਾਂਜੀ, ਨਹੀਂ, ਜੇਰ ਹਜੇ ਪੈਣੀ।
ਹਜੇ ਪੈਣੀ ਆ?
ਹਾਂਜੀ, ਹਜੇ 1.5-2 ਘੰਟੇ ਹੈ ਨਾ।
ਠੀਕ ਹੈ, ਤੇ ਖੋਲੋ ਬਾਈ ਜੀ ਫਿਰ ਇਹਨੂੰ ਦਿਖਾਈਏ। ਲਓ ਜੀ ਵੇਖੋ, ਸੋਹਣੀ ਵੈੜ ਆ, ਪੂਰੀ ਵੱਡੀ। ਕਿੰਨਾ ਦੁੱਧ ਕਰ ਜੂ ਤੁਹਾਡੇ ਸਾਹਮਣੇ ਜੀ ਇਹ?
ਦੁੱਧ ਦੇ ਪਹਿਲੇ ਸੂਏ ਤੇ ਇਹਨੇ ਕੀਤਾ ਵਾ 18 ਕਿਲੋ।
ਹਾਂਜੀ।
ਹਾਂਜੀ, ਐਤਕੀਂ 18 ਤੋਂ ਪਲੱਸ ਜਾਊਗੀ।
ਬਸ ਠੀਕ ਆ।
ਹਾਂਜੀ।
ਆ ਜਾਓ, ਆ ਜਾਓ। ਮੈਂ ਲਿਆਓ, ਲਿਆਓ।
ਬੱਚੇ ਦਾ ਕਰ।
ਬੱਚੇ ਦੇ ਕਰਦੀ, ਕੋਈ ਨਹੀਂ, ਤੋਰ ਲਓ, ਤੋਰ ਲਓ। ਮੈਂ ਆਨਾ ਮਗਰ। ਵੱਛੀ ਵਿੱਚ ਬਹੁਤ ਸੋਹਣੀ ਆ ਗਈ ਹੈ।
ਹਾਂਜੀ।
ਤੋਰੋ। ਹਾਂ। ਆ ਦੇ। ਤੋਰ ਲਓ। ਆ ਜਾਓ, ਘੁਮਾ ਲਿਓ। ਹਾਂਜੀ ਵੀਰ ਜੀ, ਫਿਰ ਇਹਦੀ ਕੀਮਤ ਜੀ ਫਿਰ?
ਕੀਮਤ ਇਹਦੀ ਆਪਾਂ ਜੀ ਲੈਣ ਦੇਣ ਵਾਲਾ ਮੁੱਲ ਹੀ ਪਾਉਣਾ ਵਾ। ਕੀਮਤ ਇਹਦੀ 62,000 ਚੋਂ ਛੋਟ ਛੱਪਾ ਹੋ ਜਾਊਗਾ।
ਕਿੰਨੀ ਜੀ?
62,000 ਚੋਂ।
ਕਿੰਨਾ ਕਰ ਦੋਗੇ?
2000 ਹੀ ਛੱਡ ਦਾਂਗੇ।
60,000 ਦੇ ਦੋਗੇ?
60 ਦੀ ਹਾਂ ਨਾ ਕਰ।
ਚਲੋ, ਬਾਕੀ ਮੌਕੇ ਤੇ ਕਰ ਦਿਆਂਗੇ।
ਹਾਂਜੀ।
ਨੰਬਰ ਬੋਲ ਦਿਓ ਫਿਰ ਆਪਣਾ।
ਨੰਬਰ ਜੀ ਆਪਣਾ 62834।
ਹਾਂਜੀ।
60340।
ਪਿੰਡ?
ਪਿੰਡ ਆਪਣਾ ਵਈਂ ਪੁਈ।
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ।